ਕੀ ਹਾਲ ਈ?
ਵਧੀਆ ਵਧੀਆ ਭਰਾ, ਤੂੰ ਸੁਣਾ।
ਤੂੰ ਪੈਲੀ ਦੱਸ ਪਈ ਸੀ।
ਕਿਹਨੇ ਦੱਸ ਪਾਈ?
ਇਹ ਬੰਦਾ ਸੀ ਕੋਈ।
ਕੀ ਕਹਿੰਦਾ ਏ?
ਆਹ ਪੈਲੀ ਕਿਹਦੀ ਆ ਵਾਲੀ?
ਪੈਲੀ ਇੱਕ ਭਾਊ ਜੀ ਦੀ, ਉਹ ਭਰਾ ਬੜਾ ਅੜਬ ਬੰਦਾ ਈ।
ਸੱਦੋ ਤੇ ਸਹੀ।
ਉਹਨੇ ਘਰੇ ਨਹੀਂ ਹੋਣਾ, ਓਦਾਂ ਕਹਿਣਾ ਕੀ ਤੁਸੀਂ ਉਹਨੂੰ?
ਪੈਲੀ ਦਾ ਪੁੱਛਣਾ, ਇੱਥੇ ਪੁਲ ਆਉਂਦਾ ਕਿਤੇ।
ਪੁਲ ਆਉਂਦਾ? ਪੁਲ ਭਰਾਵਾ ਇੱਧਰ ਨਹੀਂ ਉਹਨੇ ਪੁਲ ਲਿਆਉਣ ਦੇਣਾ, ਸਿੱਧੀ ਜਿਹੀ ਗੱਲ।
ਪੁੱਛ ਲੈਨੇ ਆਂ।
ਤੈਨੂੰ ਭੁਲੇਖਾ ਪੈ ਗਿਆ ਹੋਣਾ ਭਾ ਮੇਰਿਆ।
ਨਹੀਂ, ਇਹੋ ਹੀ ਆ।
ਇਹੋ ਹੀ ਆ?
ਆਹੋ, ਬਾਕੀ ਲੈ ਲਈ, ਵੇਚ ਲਈ।
ਅੱਛਾ। ਚੱਲ ਮੈਂ ਏਦਾਂ ਕਰਦਾ, ਫੋਨ ਲਾਉਂਦਾ, ਜੇ ਇੱਕ ਚੁੱਕਦਾ ਮੇਰਾ ਫੋਨ ਤੇ ਕਰ ਦਿੰਦਾ ਫੋਨ ਦਾ। ਹੈਲੋ ਮੰਤਰੀ ਸਾਹਿਬ, ਕੀ ਹਾਲ ਚਾਲ? ਵਧੀਆ ਵਧੀਆ। ਮੈਂ ਕਿਹਾ ਯਾਰ, ਤੇਰੇ ਪੈਲੀ ਦੱਸ ਜਿਹੀ ਪੈਣ ਡਈ ਸੀ ਕੋਈ। ਹਾਂ, ਵੇਚਣੀ ਨੀ ਭਰਾ, ਮੇਰੇ ਨਾਲ ਕਾਹਤੋਂ ਲੜੀ ਜਾਂਦਾ ਆ? ਜਾ ਕੇ ਬੰਦਿਆਂ ਨਾਲ ਗੱਲ ਕਰ ਲੈ, ਮੈਂ ਤੇਰੇ ਨਾਲ ਕੀ ਕਹਿਣਾ ਤੈਨੂੰ ਭਰਾਵਾ। ਆਪੇ ਆਏ ਗੱਲ ਕਰ ਲਈਂ, ਮੈਂ ਤੈਨੂੰ ਦੱਸਿਆ ਹੀ ਆ, ਇੱਥੇ ਆਏ, ਮੈਂ ਪਾਣੀ ਲਾਉਣ ਡਿਆ ਸੀ ਪੈਲੀਆਂ। ਚੱਲ ਠੀਕ ਹੈ। ਉਹ ਤੇ ਭਰਾਵਾ ਔਖਾ ਹੀ ਬੜਾ ਕੂੰਦਾ ਆ ਤੇ ਆਪੇ ਗੱਲ ਕਰ ਲਿਓ, ਮੈਂ ਤੇ ਭਰਾਵਾ ਕੋਈ ਗੱਲ ਨਹੀਂ ਕਰ ਸਕਦਾ।
ਆਹ ਭਾਊ ਜਾਪਦਾ, ਇਹਨੂੰ ਮਨਾ ਲੂੰਗਾ ਮੈਂ ਆਪੇ।
ਹਾਂ ਬਈ।
ਹੋਰ ਜੀ।
ਕੌਣ ਹੈ ਤੂੰ?
ਮੈਂ ਪੈਲੀ ਦਾ ਡੀਲਰ ਆਂ।
ਕਿਹਨੇ ਭੇਜਿਆ?
ਇਹ ਕੋਈ ਬੰਦਾ ਆਂਹਦੇ ਤੁਸੀਂ ਪੈਲੀ ਵੇਚਦੇ ਜੇ।
ਮੈਨੂੰ ਬਿਨਾਂ ਪੁੱਛਿਆ ਕਿੱਦਾਂ ਉਹਨੇ ਕਹਿ ਤਾ ਪੈਲੀ ਵੇਚਦਾ, ਜਦੋਂ ਮੈਂ ਹੀ ਨਹੀਂ ਵੇਚਦਾ?
ਨਹੀਂ, ਤੁਹਾਡੀ ਪੈਲੀ 'ਚ ਪੁੱਲ ਆਉਂਦਾ, ਤੁਹਾਨੂੰ ਵੇਚਣੀ ਪੈਣੀ ਆ।
ਕੀ ਆਉਂਦਾ ਵਾ?
ਵੇਚਣੀ ਪੈਣੀ ਤੁਹਾਨੂੰ।
ਕਿਉਂ ਵੇਚਣੀ ਪੈਣੀ ਹੈ? ਮੇਰੀ ਪੈਲੀ, ਮੇਰੀ ਮਰਜ਼ੀ, ਮੈਂ ਵੇਚਾਂ ਨਾ ਵੇਚਾਂ। ਤੁਸੀਂ ਕੌਣ ਹੁੰਦੇ ਜ਼ਬਰਦਸਤੀ ਕਹਿਣ ਵਾਲੇ?
ਨਹੀਂ, ਵੇਚਣੀ ਪੈਣੀ ਤੁਹਾਨੂੰ, ਏਦਾਂ ਧੱਕੇ ਨਾਲ ਲੈ ਜਾਵਾਂਗੇ।
ਪਹਿਲਾਂ ਤਾਂ ਖੜਾ ਹੋ।
ਬਹਿ ਜਾਓ ਤੁਸੀਂ ਮਾਲਕ ਪੈਲੀ ਦਾ।
ਹੁਣ ਗੱਲ ਕਰ।
ਪੈਲੀ ਲੈਣੀ, ਵੇਚਣੀ ਪੈਣੀ ਤੁਹਾਨੂੰ।
ਤੂੰ ਮੈਨੂੰ ਇੱਥੋਂ ਉਠਾ ਕੇ ਦਿਖਾ ਦੇ। ਪੈਲੀ ਲੈਣੀ ਬਹੁਤ ਦੂਰ ਦੀ ਗੱਲ ਆ।
ਥੋਂ ਥੋਂ ਦੀ ਗੱਲ ਬਾਅਦ, ਵੇਚਣੀ ਪੈਣੀ ਆ।
ਕਿੱਦਾਂ ਵੇਚਣੀ ਪੈਣੀ ਆ?
ਭਾਊ, ਹੌਸਲੇ ਨਾਲ ਗੱਲ, ਕੀ ਹੋਇਆ ਗੱਲ?
ਆ ਪੈਲੀ 'ਚ ਯਾਰ ਪੁੱਲ ਆਉਂਦਾ ਵਾ।
ਫੋਨ ਮਰਾ ਮੈਂ ਉਹ ਕੀਤਾ।
ਪਹਿਲਾਂ ਤੇ ਤੇਰੀ ਹਿੰਮਤ ਕਿੱਦਾਂ ਪਈ ਫੋਨ ਕਰਨ ਦੀ?
ਤੇ ਯਾਰ ਬੰਦਾ ਆਇਆ ਸੀ, ਹੁਣ ਜੇ ਅਗਲਾ ਓਦਾਂ ਹੀ JCB ਲਿਆਂਦਾ ਤੇ ਫੇਰ ਕੀ ਕਰਦਾ ਹੈ? ਜੇ ਤੈਨੂੰ ਗੱਲ ਨਹੀਂ, ਮੇਰੀ ਗੱਲ, ਜੇ ਤੈਨੂੰ ਮੈਂ ਫੋਨ ਕਰਤਾ ਤੇ ਕੋਈ ਗਲਤੀ ਕਰਤੀ? ਮੈਂ ਕਿਹਾ ਭਰਾ ਹੈ ਆਪਣਾ ਵੱਡਾ, ਫੋਨ ਕਰ ਲਈਏ। ਤੂੰ ਤਾਂ ਭਰਾਵਾ ਮੈਨੂੰ ਗਲ ਪਈ ਜਾਂਦਾ।
ਪਰ ਤੈਨੂੰ ਵੀ ਪਤਾ ਜਦੋਂ ਮੈਂ ਪੈਲੀ ਵੇਚਣੀ ਨਹੀਂ ਆ।
ਅੱਛਾ, ਤੇ ਵੇਚਣੀ ਕਾਹਤੋਂ ਨੀ? ਤੂੰ ਮੈਨੂੰ ਭੈਣ ਕਰੋੜ ਰੁਪਈਏ ਮਿਲਦੇ, ਤੂੰ ਵੇਚਣੀ ਕਾਹਤੋਂ ਨਹੀਂ?
ਭਾਵੇਂ ਕਰੋੜਾਂ ਮਿਲਣ, ਭਾਵੇਂ ਅਰਬਾਂ ਮਿਲਣ, ਜੋ ਮੇਰੀ ਮਰਜ਼ੀ, ਮੈਂ ਨਹੀਂ ਵੇਚਣੀ ਤੇ ਨਹੀਂ ਵੇਚਣੀ।
ਤੇ ਇੰਨੇ ਕੁ ਖੱਤੀ 'ਚ ਕੀ ਕਰਨਾ ਭੈਣ, ਬੰਜਰ ਤੇਰੀ ਖੱਤੀ ਆ, ਨਾ ਇਹ 'ਚ ਕੁੱਖ ਉਗਦਾ ਹੋਵੇ, ਟਾਵੀਆਂ ਟਾਵੀਆਂ ਭੈਣ ਚੀਜ਼ਾਂ ਉਗਦੇ, ਕੀ ਇੱਥੇ
ਉਹ ਯਾਰ ਕੁਛ ਵੀ ਨਾ ਉੱਗੇ, ਖਾਲੀ ਪਈ ਰਵੇ, ਮੇਰੀ ਮਰਜ਼ੀ।
ਵਾਹ ਵੇਖ ਲੈ ਯਾਰ।
ਵੇਚਣੀ ਪੈਣੀ ਭਾ ਤੁਹਾਨੂੰ।
ਨਹੀਂ ਤੇ ਏਦਾਂ ਕਰੀਂ, ਨਹੀਂ ਏਦਾਂ ਹੀ ਸੁੱਟਣਾ।
ਤੂੰ ਚੁੱਪ ਕਰਕੇ ਜਿੱਥੋਂ ਆਇਆ ਉੱਥੋਂ ਚੱਲ ਜਾ, ਨਹੀਂ ਤੇਰਾ ਪਤਾ ਵੀ ਨਹੀਂ ਲੱਗਣਾ ਆਏ ਦਾ ਵੀ ਤੂੰ ਆਇਆ ਕਿ ਨਹੀਂ ਆਇਆ।
ਏਦਾਂ ਕਰ, ਪੁਲਿਸ ਵਾਲੇ ਲਿਆ ਕੇ ਤੇ ਇੱਥੋਂ ਜੁੱਲੀ ਪਤਾ ਚੁਕਾ ਦੇ।
ਆਹ, ਕਬਜ਼ਾ, ਫੇਰ ਕਬਜ਼ਾ ਵਾਲੀ ਗੱਲ ਹੋ ਜਾਣੀ।
ਆਹ, ਫੇਰ ਕਬਜ਼ੇ ਵਾਲੀ ਗੱਲ ਹੋਣੀ ਪੈਣੀ।
ਏਦਾਂ ਪੈਸੇ ਮਿਲ ਜਾਣੇ।
ਤੂੰ ਕਰਕੇ ਵੇਖ ਲੈ।
ਚਲੋ ਫੇਰ ਕਰਕੇ ਵੇਖ ਲਾਂਗੇ।
ਫੋਨ ਭਰਾਵਾ ਵਾਲੇ, ਫੋਨ ਮੇਰੇ ਕੋਲ ਤੇਰਾ, ਗੱਲ ਗੁੱਲ ਕਰ ਲਈ ਆਪਣੇ ਡੀਲਰਾਂ ਨਾਲ।
ਲਾ ਫੋਨ ਲਾ, ਕਰ ਗੱਲ। ਕਰਾ ਗੱਲ, ਕਿਹਨੇ ਭੇਜਿਆ ਤੈਨੂੰ?
ਹੈਲੋ। ਆ ਸਰ, ਕਰਿਓ ਗੱਲ। ਆ ਕਰੋ ਗੱਲ।
ਹੈਲੋ। ਹਾਂਜੀ, ਕੌਣ? ਹਾਂ, ਮੈਂ ਬੋਲਣ ਡਿਆ। ਮੇਰੀ ਪੈਲੀ ਆ, ਮੈਂ ਵੇਚਾਂ ਨਾ ਵੇਚਾਂ, ਤੁਸੀਂ ਕਿੱਦਾਂ ਕਰ ਲੋਗੇ ਜ਼ਬਰਦਸਤੀ? ਅੱਛਾ। ਹਾਂ। ਆਸੇ ਪਾਸੇ ਦੀ ਪੈਲੀ ਵਿਕਦੀ ਹੋਊ, ਮੈਂ ਆਪਣੀ ਪੈਲੀ ਨਹੀਂ ਵੇਚਣੀ, ਨਹੀਂ ਵੇਚਣੀ, ਮੇਰੀ ਮਰਜ਼ੀ।
ਆਹ ਜਿਹੜਾ ਤੁਸੀਂ ਆਪਣਾ ਬੰਦਾ ਭੇਜਿਆ ਨਾ, ਇਹਨੂੰ ਸੱਦ ਲਓ। ਇਹਦਾ ਆਏ ਦਾ ਕਿਸੇ ਨੂੰ ਨਹੀਂ ਜੇ ਪਤਾ, ਇਹਦਾ ਗਏ ਦਾ ਵੀ ਕਿਸੇ ਨੂੰ ਨਹੀਂ ਜੇ ਪਤਾ ਲੱਗਣਾ। ਚੁੱਪ ਕਰਕੇ ਆਪਣਾ ਬੰਦਾ ਸੱਦ ਲਓ ਵਾਪਸ। ਦੁਬਾਰਾ ਫੋਨ ਨਹੀਂ ਆਉਣਾ ਚਾਹੀਦਾ ਮੈਨੂੰ ਤੁਹਾਡਾ। ਸਮਝ ਲੱਗ ਗਈ? ਕਰ ਗੱਲ, ਗੱਲ ਕਰ।
ਹੈਲੋ।
ਆਓ।
ਹਾਂਜੀ। ਠੀਕ ਹੈ।
ਮੇਰੀ ਗੱਲ ਸੁਣ, ਇਹਦੇ ਨਾਲ ਮੱਥਾ ਮਾਰਨਾ ਏਦਾਂ ਨਹੀਂ ਇਹਨੇ ਸੂਤਰ ਆਉਣਾ ਦੂਜਾ।
ਹਾਂ, ਉਹ ਆਂਹਦੇ ਕੋਈ ਨਹੀਂ, ਫੇਰ ਕਰ ਲਾਂਗੇ।
ਫੇਰ ਦੂਜਾ ਹੀ ਫੇਰ ਹੋਣਾ کم ایہدا۔
ਦੂਜਾ ਹੀ।
ਤੂੰ ਚੁੱਪ ਕਰਕੇ ਜਾਂਦਾ ਕਿ ਨਹੀਂ?
ਚਲੋ ਠੀਕ ਹੈ ਜੀ।
ਖਿਸਕ ਜਾ ਜਿੱਥੋਂ ਆਇਆ।
ਚਲੋ।
ਆਇਆ ਕਾਹਤੇ ਆ?
ਸਾਈਕਲ ਤੇ।
ਸ਼ਰਮ ਨਹੀਂ ਆਉਂਦੀ? ਕਬਜ਼ੇ ਲੈਣ ਆਏ, ਆਏ ਸਾਈਕਲ ਤੇ।
ਮੁੜ ਕੇ ਗੱਡੀਆਂ ਤੇ ਆਵਾਂਗੇ ਨਾ, ਜਦੋਂ ਕਬਜ਼ੇ ਲੈਣ ਆਉਣਾ।
ਭਰਾ, ਮੇਰੀ ਗੱਲ ਸੁਣੋ, ਕੱਬਾ ਬੜਾ ਭਾ ਬੰਦਾ। ਜੇ ਮੇਰੀ ਪੈਲੀ ਹੁੰਦੀ, ਮੈਂ ਤੇ ਭਰਾਵਾ ਕਹਿ ਦੇਣਾ ਸੀ, ਭਰਾ ਲੈ ਲੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲਾਂਗੇ ਮਸਲਾ ਹੱਲ।
ਉਹ ਤੇ ਭਰਾਵਾ ਉਹ ਕਹਿੰਦਾ ਭਰਾਵਾ ਉਹ ਸਰੀਰ ਹੀ, ਮੈਂ ਕਿਹਾ ਸਰੀਰ ਤੇ ਨਾ ਭਰਾ ਉਹਦੇ ਨਾਲ ਜਾਈਂ, ਬੰਦੇ ਬੜੇ ਇਹਦੇ ਨਾਲ।
ਲੈ ਕੇ ਤੇ ਛੱਡਣੀ ਆ। ਬੰਦੇ ਆਉਣੇ ਆ ਫੇਰ ਜਦੋਂ ਕਬਜ਼ਾ ਆਇਆ, ਫੇਰ ਗੱਡੀਆਂ ਆਉਣੀਆਂ, ਫੇਰ ਲਾਉਣ ਨੂੰ ਜਗ੍ਹਾ ਲੱਭਣੀ।
ਠੀਕ।
ਉਹ ਪਤਾ ਨਾ ਉਹ ਕਬਜ਼ਾ ਲਿਆ ਸੀ, ਪੁੱਲ ਲੱਗ ਜਾਂਦੇ ਆ ਗੱਡੀਆਂ।
ਆਹ ਬੜੀਆਂ ਗੱਡੀਆਂ ਇਹ। ਤੇ ਮੇਰੀ ਗੱਲ ਸੁਣ, ਹੁਣ ਇਹਨੂੰ ਸਮਝਾਉਣਾ ਕਿੱਦਾਂ, ਤੂੰ ਦੱਸ।
ਸਮਝਾਉਣਾ ਫੇਰ ਇੱਕ ਵਾਰੀ ਫੇਰ ਮਾਰ ਲਾਂਗੇ ਮੱਥਾ, ਠੀਕ ਮੰਨ ਗਿਆ, ਠੀਕ ਹੈ, ਫੇਰ ਕਬਜ਼ਾ।
ਪਿਆਰ ਨਾਲ ਮੰਨ ਜੂ ਠੀਕ ਹੈ, ਪਿਆਰ ਨਾਲ ਮੰਨ ਰਹੀ।
ਉਹ ਮੈਂ ਤਾਂ ਆਇਆ ਸਾਈਕਲ ਤੇ ਵੀ ਚੱਲ ਓਦਾਂ ਹੀ।
ਆਹੋ, ਇੱਥੇ ਲੱਗਣੀ ਨਹੀਂ ਗੱਡੀ ਗੁੱਡੀ, ਲੱਗਣੀ ਨਹੀਂ ਕਿਤੇ। ਹਾਂ। ਅੱਛਾ, ਪਿੰਡ ਪੁੰਡ ਵੀ ਵਿਕਣਾ ਕਹਿੰਦੇ?
ਹਾਂਜੀ, ਆਹ ਪਿੰਡ ਆ, ਉਹ ਪਿੰਡ ਆਉਣਾ ਵਾ।
ਅੱਛਾ।
ਆਹ ਵਿਕ ਗਈ ਆ।
ਅੱਛਾ, ਵਿਕ ਗਈ।
ਉਹ ਵੀ ਵਿਕ ਗਈ ਆ। ਆਹੋ ਹੀ ਰਹਿ ਗਈ ਇਹਦੇ ਵਾਲੀ ਬਸ।
ਅੱਛਾ।
ਇੱਕ ਆਹ ਰਹਿੰਦੀ ਜਾਂ।
ਅੱਛਾ, ਰਹਿੰਦੀ। ਤੇ ਮੇਰੀ ਗੱਲ ਸੁਣ, ਜੇ ਨਹੀਂ ਮੰਨਦਾ ਤੇ ਫਿਰ ਪਹਿਲੋਂ ਦੂਜੀ ਵਾਰ ਫੇਰ ਪਿਆਰ ਨਾਲ ਸਮਝਾ ਲਈਂ, ਜੇ ਮੰਨੂ ਠੀਕ ਹੈ, ਜੇ ਨਾ ਮੰਨੂਗਾ ਤੇ ਫਿਰ
ਹੁਣ ਤੈਨੂੰ ਪੈਸੇ ਮਿਲ ਜਾਣੇ, ਮੁੜ ਕੇ ਕੱਖ ਨਹੀਂ।
ਫੇਰ ਕੱਖ ਨਹੀਂ।
ਮੁੜ ਕੇ ਐਵੇਂ ਕੇਸ ਲਾਉਂਦਾ ਫਿਰ ਕੀ
ਫਾਇਦਾ ਕੋਈ ਨਹੀਂ ਹੋਣਾ। ਆਹੋ, ਠੀਕ ਗੱਲ ਆ। ਹਾਂ, ਬਾਕੀ ਉੱਥੇ ਕੰਮ ਡਾਹਿਆ ਬੰਦੇ ਨੂੰ, ਲਾਉਣ ਡਿਆ ਪਾਣੀ ਪੂਣੀ, ਉਹ ਆਪਣੀ ਪੈਲੀ ਨਹੀਂ, ਉਹ ਗੁਆਂਢੀਆਂ ਦੀ ਪੈਲੀ ਕਿਸੇ ਦੀ। ਹਾਂ, ਚੱਲ ਠੀਕ ਹੈ ਫੇਰ ਭਰਾ, ਚੱਲ ਠੀਕ ਹੈ, ਚੰਗਾ ਫੇਰ।
ਚੰਗਾ।
ਤੇ ਫੇਰ ਮੋੜ ਫੇਰ ਤੇ ਚੱਲਾਂ ਫੇਰ। ਦਾਦੀ ਮੈਨੂੰ ਫੋਨ ਕਰਕੇ ਦੱਸਦੀਂ, ਜਦੋਂ ਆਉਣਾ ਹੋਊਗਾ, ਫੇਰ ਮੈਂ ਵੀ ਤੇਰੇ ਨਾਲ ਹੀ ਆ ਜਾਊਂਗਾ।
ਕੋਈ ਕੋਈ।
ਠੀਕ ਹੈ ਨਾ?
ਕੋਈ ਗੱਲ ਨੀ।
ਚੱਲ ਠੀਕ।
ਵਾਹ, ਇੱਥੋਂ ਸਾਈਕਲ ਨਹੀਂ ਮੁੜਦਾ, ਗੱਡੀ ਕੀ ਮੁੜਦੀ ਆ, ਤਾਂ ਸਾਈਕਲ ਤੇ ਆਇਆ।
ਹਾਂ।
ਪਹਿਲਾਂ ਉਹਦਾ ਖਾਲ ਖੁੱਲ੍ਹਾ ਕਰ।
ਠੀਕ ਹੈ, ਚੱਲ ਠੀਕ ਆ। ਓ ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ ਕਰ ਜੂ, ਜਿੱਥੇ ਸਾਰੀ ਦੁਨੀਆ ਛੱਡੀ, ਤੇਰੇ ਬਿਨ ਵੀ ਸਰਸਰ ਜਾਊ। ਓ ਕੀ ਹਾਲ ਤੇਰੇ? ਆ ਗਿਆ, ਆ ਗਿਆ, ਆਉਣਾ ਆ, ਨਹਾ ਨੂਹ ਲਾਂ ਮੈਂ ਥੋੜ੍ਹਾ।
ہاں ہاں، آ گیا، آ گیا۔
اوہ فیر ویکھی سکیم؟
ودھیا ودھیا، ਠੀਕ ਠਾਕ ਆ۔ ਵੇਖੀ ਭਰਾ ਸਕੀਮ ਤੇ ਵੇਚੀ ਨਹੀਂ ਪੈਲੀ ਫਿਰ।
ਯਾਰ ਜੇ ਏਦਾਂ ਵੇਚ ਦਿੰਦੇ ਨਾ, ਪੈਸੇ ਘੱਟ ਮਿਲਦੇ ਸੀ।
ਹਾਂ। ਅੱਛਾ।
ਪੈਸੇ ਓਨੇ ਮਿਲਣੇ ਨਹੀਂ।
ٹھیک ہے۔
تے ਮੈਂ ਥੋੜਾ ਅੜੀਏ।
ਅੜੀਏ?
ہاں۔
توں ਅੜਿਆ ای بڑا۔
اک کم کر۔
ہاں۔
اوہنوں فیر دوبارہ فون لا، ایتھے کتے ہونا وا۔
ایتھے ای ہونا، ایتھے سائیکل تے جان دینا ہولی۔
کہہ۔
ہاں ہاں۔
میں آ جا، میں ڈبل کہہ کے کم نبیڑ دیندا، توں ڈبل دے دیں گا؟
تے مینوں وی ڈبل، میرا وی وچ حصہ دے دئیں۔ اچھا۔
جے 30 کروڑ دین ڈیا نا اوہ، ہاں۔ تے 60 کروڑ دوا دے۔ ٹھیک۔ کروڑ تیرا۔
ٹھیک۔
ہاں، تے اوہنوں ایہہ کہویں وی میں اوہنوں کہہ دیندا واں۔
کراں فون؟ کہہ دیندا۔
ڈبل دا توں ڈبل دے سکدا واں؟
آہو۔
جے ڈبل دیندا تے مینوں منا لیندا واں، ایہہ گل کر۔
چل ٹھیک آ۔ گانا سدھو موسے والا اے۔
کوئی گل نہیں۔
ہاں جی، ہاں جی، کی حال سناؤ؟ ودھیا، ودھیا۔ میں کہیا جناب اوہناں نوں کہیا سی میں، تے کر لینا سی ماسا پتا۔ کہیا سی میں اوہناں نوں، کہندا بھا ڈبل لگو گے پیسے۔ گھر کہندا بھا ڈبل ہوندا نہیں، پیسے کداں ڈبل ہو جاؤگے؟
میں کہیا جنا تیرا سریر اے، اوہ توں ڈبل ای ہوندا۔
ٹھیک، ویکھ لا بھا، کوئی نہیں، منا لوں گا اوہنوں۔ کبا بول فیر توں وی بندے لیائیں، ہور کی، اوہ وی اودھروں لیاؤ، ہور کی اے۔ آپاں یار پیلی لینی، پل لنگھاؤنا آ، مینوں وی چار بچ جوگے پیسے۔ آہو، میں ہن غریب بندہ آں، میں وی کی کر سکدا۔ اچھا، آہ ویکھ کے جنے اوہدے کنال ہوؤگے، بندہ پیسے دے دئیں، ہتھ تے رکھیں تے کم ختم کریے۔ آپاں کی جھگڑ جھگڑ چ پینا ای نہیں آپاں۔ اچھا، فیر آ جا فیر، جاں نہیں تے کل نوں آ جا فیر۔
نہیں، اوہنوں کہہ گھر آ جا۔
گھرے؟
اپنے گھر بلا لا۔
گھرے؟
آہو۔
جناب گھرے آ جائیو فیر میرے، گھر دا پتا نا تہانوں؟ ہاں جی، ہاں جی، اوتھے آ جائیو گھرے۔ گل بہہ کے کردے آں آپاں، مسئلہ حل کردے آں۔
گھر بلا لا اوتھے۔
ہاں، نالے چاہ پانی پیندے، ایہنے تے کجھ پلایا نہیں۔ ایہنوں وی بلا لؤں گا، فون کر لؤں گا۔ اپنے گھرے یار، اپنے گھرے نہیں بول سکدا اچی آواز نال، ایہنوں پتا ای اے۔ ہاں، کلا ای، باڈی گارڈ لیاؤن دی لوڑ نہیں، باڈی گارڈ کہندا لیاؤن لگا سی میں۔
اوہنوں کہہ اپنی باڈی دے حساب نال باڈی گارڈ لیائیں۔
اچھا، کہندا اپنی باڈی دے حساب نال باڈی گارڈ لیائیں۔ چل ٹھیک میرا بھرا، آ جا فیر، میں وی فیر چلاں تے آ جا فیر، آ جا فیر گھر پنڈ یاری۔ چل۔
لبھنی ਨੀ ਮੌਜ ਪੰਜਾਬ ਵਰਗੀ, ਸਾਡੀ ਵੀ ਜਵਾਨੀ ਲੱਭਾ ਲੰਘ ਜਾਵੇ ਸੌਖੀ ਕਿਤੇ, ਮਿਲ ਜਾਵੇ ਨਿੱਤਰੀ ਸ਼ਰਾਬ ਵਰਗੀ। ਘੁੰਮ ਕੇ ਮੈਂ ਵੇਖ ਆਇਆ ਦੁਨੀਆ ਏ ਸਾਰੀ, ਲੱਭਣੀ ਨੀ ਮੌਜ ਪੰਜਾਬ ਵਰਗੀ।
ਸਾਡੀ ਵੀ ਜਵਾਨੀ ਰੱਬਾ ਲੰਘ ਜਾਵੇ ਸੌਖੀ ਕਿਤੇ, ਮਿਲ ਜਾਵੇ ਨਿੱਤਰੀ ਸ਼ਰਾਬ ਵਰਗੀ। ਘੁੰਮ ਕੇ ਮੈਂ ਵੇਖ ਆਇਆ ਦੁਨੀਆ ਏ ਸਾਰੀ, ਲੱਭਣੀ ਨੀ ਓ ਲੈ।
ਲੰਘ ਜਾ ਭਾਊ, ਕੀ ਗੱਲ? ਬੱਲੇ ਤੇਰੇ।
ਓਏ, ਇੱਥੇ ਤੁਰੇ ਫਿਰਦੇ।
ਮੈਂ
ਉਹ ਸੌਦਾ ਜਿਹਾ ਦਿਆ ਕਰ ਪਾਈ ਦਾ, ਉਹ ਵੀ ਲੈ ਲਈ ਆ।
ਕਿਹੜੀ? ਉਹ ਜਿਹੜੇ ਸੌਦੇਬਾਜ਼ੀ ਜੇ?
ਹਾਂਜੀ।
ਠੀਕ ਆ, ਹੋ ਗਈ ਗੱਲ ਵਾ?
ਹੋ ਗਈ।
ਪੈਸੇ ਦੇ ਆਇਆ?
ਰਜਿਸਟਰੀ ਰਹਿ ਗਈ ਆ, ਹਾਂ।
ਤੇ ਮੈਂ ਤੈਨੂੰ ਕਿਹਾ ਸੀ ਤੇ ਮੈਂ ਦੇ ਆਇਆ?
ਬਿਆਨਾ ਦੇ ਆਇਆ ਵਾਂ।
ਤੈਨੂੰ ਵੀ ਸਮਝਾਤਾ ਬੰਦੇ ਨੂੰ। ਘਰੇ ਜਾ ਕੇ ਹਿਸਾਬ ਕਰ ਲਈਂ ਫਿਰ ਉਹਦੇ ਨਾਲ ਬਹਿ ਕੇ।
ਪਰ ਓਨਾ ਨਹੀਂ ਮਿਲਣਾ ਜਿੰਨਾ ਉਹ ਮੰਗਦਾ ਵਾ।
ਚੱਲ ਠੀਕ ਆ, ਉਹ ਘਰੇ ਜਾ ਕੇ ਗੱਲ ਕਰਦੇ ਆਂ।
ਚਲੋ।
ਚੱਲ ਠੀਕ, ਚੰਗਾ।
ਚੰਗਾ। ਘੁੰਮ ਕੇ।
ਆ ਜਾ, ਆ ਜਾ ਭਰਾ।
ਚਲੋ ਚਲੋ। ਉਹਨੂੰ ਵੀ ਸੱਦ ਈ ਲੈਣਾ ਸੀ।
ਆਉਣ ਦਾ, ਉਹ ਕਰ ਲੈਂਦੇ ਫੋਨ ਉਹਨੂੰ ਜਾ ਕੇ। ਪਤਾ ਉਹਦਾ ਕਰ ਲੈਂਦੇ, ਮਸਲਾ ਹੱਲ। ਆਜੋ ਫਿਰ ਬਹੀਏ।
ਚਲੋ ਚਲੋ।
ਅੰਦਰ ਬਹੀਏ। ਪੱਖਾ ਲਾ ਦਈਏ?
ਲਾ ਲਓ, ਲਾ ਲਓ। ਗਰਮੀ ਬੜੀ ਹੋ ਗਈ।
ਗਰਮੀ ਬਹੁਤ ਬਹੁਤ। ਟੇਬਲ ਟੂਬਲ ਰੱਖ ਲਓ ਇੱਧਰ, ਇੱਧਰ, ਇੱਧਰ ਆ ਕੇ ਬਹੁਤ। ਹੋਰ ਚਾਹ ਪਾਣੀ?
ਨਹੀਂ, ਬਸ ਬਸ।
ਠੀਕ। ਚੱਲ ਠੀਕ ਹੈ।
ਸੱਦੋ ਫਿਰ ਉਹਨੂੰ।
ਫੋਨ ਲਾਉਣਾ ਉਹਨੂੰ, ਮੈਂ ਪੁੱਛਦਾ ਹਾਂ ਕਿੱਥੇ ਆ ਗਿਆ। ਹੈਲੋ, ਕੀ ਹਾਲ ਚਾਲ ਸਰ? ਆਏ ਨਹੀਂ ਘਰੇ? ਆ ਗਏ, ਬੈਠੇ ਇੱਥੇ ਬੰਦੇ। ਆ ਜਾਓ ਫਿਰ, ਆ ਜਾਓ, ਜਲਦੀ ਆ ਜਾਓ। ਚੱਲ ਗੱਲ ਬਣ ਗਈ ਆ।
ਰਮਨ।
ਹਾਂਜੀ।
ਜਿਹੜੀ ਆਪਣੀ ਜ਼ਮੀਨ ਨਹੀਂ ਜਿਹੜੀ ਵਿਕਦੀ ਨਹੀਂ ਪਈ?
ਹਾਂਜੀ।
ਉਹ ਮੈਂ ਵੇਚ ਲੱਗਾ।
ਕਿਉਂ?
ਜੇ ਵਿਕਦੀ ਨਹੀਂ ਪਈ ਤੇ ਵੇਚਣੀ ਆ। ਆਂਹਦੀ ਕਿਉਂ?
ਅੱਛਾ, ਸੱਚੀ ਵੇਚਣ ਲੱਗੇ ਜੇ?
ਆਹੋ।
ਤੇ ਗਾਹਕ ਮਿਲ ਗਿਆ ਉਹਦਾ ਚੰਗਾ ਜਿਹਾ?
ਆਹੋ, ਉਹ ਦੀਪੂ ਨਹੀਂ ਹੈਗਾ?
ਹਾਂਜੀ।
ਉਹਦਾ ਪਤਾ ਨਹੀਂ ਕੀ ਲੱਗਦਾ ਈ ਲੱਗਦਾ, ਉਹਦਾ ਫੋਨ ਆਇਆ ਸੀ। ਪਹਿਲਾਂ ਆਇਆ, ਮੈਂ ਮੋੜ ਤਾ, ਮੈਂ 30,000, 30 ਕਰੋੜ ਕਹਿਣ ਡਿਆ ਸੀ।
ਅੱਛਾ।
ਮੈਂ ਫਿਰ ਮੋੜ ਤਾ, ਮੈਂ ਨਹੀਂ ਵੇਚਣੀ ਵੇਚਣੀ।
ਅੱਛਾ, ਅੱਛਾ।
ਮੁੜ ਕੇ ਉਹਨੇ ਗੱਲ ਕੀਤੀ, ਮੈਂ ਉਹਨੂੰ ਡਬਲ ਡਬਲ ਕਹਿ। ਮੈਂ ਪਹਿਲੀ ਵਾਰੀ ਮੰਨ ਗਿਆ, ਫਿਰ ਘੱਟ ਮਿਲਣੇ ਆ।
ਅੱਛਾ, ਅੱਛਾ।
ਉਹਨੇ ਹੁਣ ਗੱਲ ਕੀਤੀ ਵੀ ਡਬਲ ਦੇ, ਫਿਰ ਮਨਾ ਲੈਂਦੇ ਆ। ਹੁਣ ਮੈਨੂੰ ਆਇਆ ਫੋਨ, ਆਂਹਦਾ ਮੈਂ ਘਰ ਆਇਆ ਤੇ ਆ ਜਾ।
ਅੱਛਾ, ਤੇ ਦੀਪੂ ਵਿੱਚ ਪੈ ਕੇ ਕਰਾਉਣ ਲੱਗਾ ਸੌਦਾ?
ਮੈਂ
ਤੇ ਦੀਪੂ ਨੂੰ ਵੀ ਕੁਛ ਦੇਣਾ ਪਊਗਾ ਵਿੱਚ?
ਆਹੋ, ਕਰੋੜ ਕੁ ਦੇ ਦਾਂਗੇ। ਜੇ 60 ਕਰੋੜ ਮਿਲ ਜੂਗਾ, ਤੇ ਕਰੋੜ ਦੇ ਦਾਂਗੇ।
ਦੇਣੇ ਦੂਣੇ ਨਹੀਂ ਆਪਾਂ ਕਿਸੇ ਨੂੰ ਵਿੱਚੋਂ।
ਨਹੀਂ, ਨਹੀਂ।
ਨਹੀਂ।
ਤੂੰ ਦਾ ਦਿਮਾਗ ਸਹੀ ਆ?
ਹਾਂ।
ਉਹ ਤਾਂ 30 ਕਰੋੜ ਮਿਲਣ ਡਿਆ ਸੀ ਤੇ ਡਬਲ ਮਿਲਣ ਡਿਆ ਵਾ। ਜਿਹੜੀ ਨਹੀਂ ਵਿਕਦੀ ਪਈ, ਉਹਨੂੰ ਵੇਚਣ ਡਿਆ ਤੇ ਉਹਨੂੰ ਕਰੋੜ ਦੇ ਦਾਂਗੇ, ਫਿਰ ਕੀ ਆ? ਸਮਝ ਆ ਗਿਆ ਸਾਨੂੰ।
ਕਿੰਨਾ, 30 ਕਰੋੜ ਮਿਲਣਾ?
60, 60 ਕਹਿਣਾ ਮੈਂ।
ਅੱਛਾ, ਅੱਛਾ।
ਜੇ 60 ਕੋ ਕਵਾਂਗੇ ਤੇ 50, 55 ਤੇ ਮਿਲੂਗਾ ਹੀ।
ਹਾਏ, ਉਹ ਕਿੰਨੇ ਕੁ ਹੁੰਦੇ ਆ ਪੈਸੇ ਇੰਨੇ ਜਿਹੜੇ?
ਜੇ ਆਉਣਗੇ ਉਹ ਤਾਂ ਵੇਖ ਲਈ ਬਹਿ ਕੇ, 3-4 ਦਿਨ ਲੱਗ ਜਾਣੇ ਤੈਨੂੰ ਗਿਣਦਿਆਂ।
ਮੈਂ ਤੇ ਪਾਗਲ ਹੀ ਹੋ ਜਾਣਾ ਇੰਨੇ ਪੈਸੇ ਵੇਖ ਕੇ, ਮੈਂ ਕਦੀ ਨਹੀਂ ਜ਼ਿੰਦਗੀ 'ਚ।
ਫਿਰ ਰਹਿਣ ਦੇਵਾਂ ਨਾ ਦੇਵਾਂ?
ਨਹੀਂ, ਨਹੀਂ, ਵੇਚ ਤੂੰ।
ਤੈਨੂੰ ਪਾਗਲ ਥੋੜੀ ਕਰਨਾ ਮੈਂ।
ਮੇਰਾ ਮਤਲਬ ਵੀ ਖੁਸ਼ੀ ਨਾਲ ਪਾਗਲ।
ਤੇ ਪਾਗਲ ਤੇ ਪਾਗਲ ਹੀ ਆ। ਭਾਵੇਂ ਖੁਸ਼ੀ ਨਾ ਹੋਏ, ਭਾਵੇਂ ਉਦਾਂ ਹੋਵੇ।
ਹੈਗੇ ਤੇ ਉਹ ਉਹ ਪਾਗਲ 'ਚ ਤੇ ਇਹ ਪਾਗਲ 'ਚ ਬੜਾ ਫਰਕ ਹੈ ਮੰਤਰੀ।
ਉਹ ਕੋਈ ਗੱਲ ਨਹੀਂ।
ਪਰ ਜਦੋਂ ਆਏ ਪੈਸੇ ਇੰਨੇ ਆਉਣਗੇ, ਕਿੱਥੇ ਰੱਖਾਂਗੇ ਇੰਨੇ ਪੈਸੇ, ਕੀ ਕਰਾਂਗੇ ਇੰਨੇ ਪੈਸੇ?
ਉਹਨਾਂ ਦੇ ਘਰੇ ਰੱਖਾਂਗੇ ਜਿੰਨਾਂ ਕੋਲ ਲੈਣੇ ਆ।
ਫੇਰ ਕੀ ਫਾਇਦਾ?
ਥੋੜੇ ਥੋੜੇ ਜਿੰਨਾ ਜੋ ਲੋੜ ਹੋਵੇ ਥੋੜੇ ਥੋੜੇ ਕਰਕੇ ਲੈਣ ਦੇ।
ਫੇਰ ਕੀ ਫਾਇਦਾ ਜੇ ਉਹਨਾਂ ਦੇ ਘਰੇ ਹੀ ਰੱਖਣੇ ਆ ਤੇ?
ਤੇ ਆਪਣੇ ਘਰ ਰੱਖਾਂਗੇ।
ਪਰ ਜਿਹੜੇ ਦੀਪੂ ਨੂੰ ਤੂੰ ਦੇਣੇ ਆ ਨਾ ਵਿੱਚ, ਉਹ ਮੈਨੂੰ ਰੜਕਣੇ ਹੀ।
ਉਹਨੇ ਫਿਰ ਨਾ ਵਗਾਈ ਤੇ ਫਿਰ ਕੁਝ ਵੀ ਨਹੀਂ ਮਿਲਣਾ।
ਤੂੰ ਏਦਾਂ ਕਰ।
ਫਿਰ ਬਹਿ ਕੇ ਬੋਲਦੀ ਤੇ ਵੀ ਨਾ ਖੁਦਾ ਹੀ ਮਿਲਾ ਨਾ ਵਿਸਾਲੇ ਸਨਮ, ਨਾ ਇਧਰ ਗਏ ਨਾ ਉਧਰ ਗਏ।
ਚੱਲ ਦੇ ਦੀ ਫੇਰ, ਮੇਰੇ ਸਾਹਮਣੇ ਨਾ ਨਾ ਦਵੀਂ, ਮੈਨੂੰ ਤੇ ਮੇਰਾ ਬੀਪੀ ਲੋ ਹੋ ਜਾਣਾ ਫੇਰ।
ਕਰੋੜ ਜਾਣ ਦੇ, ਕੋਈ ਗੱਲ ਨਹੀਂ। ਕੋਈ ਤਾਂ ਪਹਿਲਾਂ ਤੈਨੂੰ ਬੀਪੀ ਦੀ ਗੋਲੀ ਦੇ ਦਾਂਗੇ ਨਾ।
ਚੱਲ ਕੋਈ ਨਹੀਂ, ਦੇ ਦੀ ਫਿਰ ਹੁਣ, ਉਹ ਵੀ ਵਿਚਾਰਾ ਇੰਨੀ ਮਿਹਨਤ ਕਰਨ ਦਿਆ।
ਆਹੋ, ਕੋਈ ਨਹੀਂ ਕੋਈ ਜੇ। ਆਹੋ, ਉਹ ਭਾਈ ਨਾਲ ਦੁਕਾਨ ਤੇ ਗਾਲਾਂ ਗੂਲਾਂ ਵੀ ਖਾਧੀ ਉਹਨੇ ਮੇਰੇ ਕੋਲ, ਦੋਵਾਂ ਨੇ ਗਾਲਾਂ ਖਾਧੀ ਆਈ ਪਤਾ ਮੈਂ।
ਹਾਂ ਹਾਂ, ਉਹਨੂੰ ਵਿਚਾਰੇ ਨੂੰ ਕਿਉਂ ਗਾਲਾਂ ਕੱਢੀਆਂ ਦੀਪੂ ਨੂੰ?
ਉਹ ਕਸੂਰ ਹੀ ਇਦਾਂ ਦਾ ਸੀ। ਜਦੋਂ ਤੈਨੂੰ ਪੂਰੀ ਗੱਲ ਦਾ ਨਹੀਂ ਪਤਾ, ਜਦੋਂ ਵੀਡੀਓ ਪਾਉਗੀ ਉਦੋਂ ਵੇਖ ਲਈ ਫਿਰ।
ਵੀਡੀਓ ਕਿੱਥੇ ਪਾਉਣੀ ਆ?
ਆਪਣਾ ਚੈਨਲ ਨਹੀਂ ਹੈਗਾ ਇੱਕ SR Wadali Channel, ਉਹ ਤੇ ਬਾਅਦ ਨਹੀਂ ਆ।
ਹਾਂਜੀ। ਅੱਛਾ ਅੱਛਾ ਅੱਛਾ, ਉੱਤੇ ਪਾ ਦੇਣੀ ਆ।
ਹਾਂ, ਉਹ ਤੇ ਬਾਅਦ ਨਹੀਂ ਆ, ਤੇ ਤੂੰ ਵੀ ਵੇਖੀ, ਲੋਕੀ ਵੇਖਣਗੇ।
ਠੀਕ ਹੈ।
ਮੈਂ ਫਿਰ ਹੋ ਗਿਆ ਵਾ, ਉਹਦਾ ਦੀਪੂ ਦਾ ਫੋਨ ਆਉਣ ਡਿਆ ਵਾ।
ਤੇ ਪੈਸੇ ਅੱਜ ਹੀ ਮਿਲ ਜਾਣਗੇ?
ਉਹ ਨਹੀਂ, 2-4 ਦਿਨ ਲੱਗਣਗੇ ਅਜੇ। ਉਹ ਕਿਹੜਾ ਨਾਂ ਲਿਖਿਆ ਆਇਆ ਤੇ ਵਿਚਾਰਾ ਉਹ ਸਾਈਕਲ ਤੇ ਸੀ ਤੇ
ਹਾਏ ਚੱਲ। ਤੂੰ ਇੰਨੇ ਪੈਸੇ ਸਾਈਕਲ ਤੇ ਚੜਿਆ ਫਿਰਦਾ, ਇੰਨੇ ਪੈਸੇ ਦੇ ਦੂਗਾ?
ਤਾਂ ਹੀ ਜੋ ਬੇਇੱਜ਼ਤੀ ਕਰਕੇ ਘੱਲਿਆ ਵੀ ਆਇਆ ਤੂੰ ਕਬਜ਼ਾ ਲੈਣ ਆਇਆ, ਤੂੰ ਸਾਈਕਲ ਤੇ ਆ।
ਅੱਛਾ।
ਆਂਦਾ ਮੈਂ ਬੋਡੀਗਾਰਡ ਤੇ ਹੋਣੇ ਆ। ਮੈਂ ਬੋਡੀ ਦੇ ਹਿਸਾਬ ਨਾਲ ਬੋਡੀਗਾਰਡ ਤੇ ਆਈ।
ਠੀਕ ਹੈ, ਠੀਕ ਹੈ।
ਹਾਂ, ਚੱਲ ਠੀਕ ਹੈ, ਮੈਂ ਚੱਲਦਾ ਵਾਂ।
ਹਾਏ, ਕਿੰਨੀ ਖੁਸ਼ੀ ਮੰਤਰੀ ਹੋਣ ਤੇ ਮੈਨੂੰ ਸੰਭਾਲੀ ਨਹੀਂ ਜਾਂਦੀ, ਇੰਨੇ ਪੈਸੇ ਪਹਿਲੀ ਵਾਰੀ ਜ਼ਿੰਦਗੀ 'ਚ ਵੇਖਣੇ ਮੈਂ।
ਰੱਬ ਦਾ ਨਾਂ ਲੈ।
ਰੱਬ ਦਾ ਵੀ ਲੱਲੂੰਗੀ, ਪਹਿਲਾਂ ਪੈਸੇ। ਹਾਏ ਕਿੰਨੇ, ਮੈਂ ਕੀ ਕਰੂੰਗੀ ਇੰਨੇ ਪੈਸਿਆਂ ਦਾ ਮੰਤਰੀ?
ਲੰਮੇ ਵਿਛਾ ਕੇ ਨਾ ਬੈੱਡ ਤੇ, ਉੱਤੇ ਲੰਮੇ ਪੈ ਜਾ ਕਰੀ।
ਨਹੀਂ ਲੰਮੇ ਪੈ, ਲੋਕਾਂ ਨੇ ਕੋਈ ਆਇਆ ਗਿਆ ਵੇਖ ਲੂ ਤੇ ਫੇਰ।
ਮੈਨੂੰ ਲੱਗਦਾ ਤੇਰਾ ਨਾਂ ਸੁਣ ਕੇ ਤੇਰੇ ਝਟਕੇ ਵੱਜਣ ਡਏ ਆ, ਤੈਨੂੰ ਪਾਗਲ ਹੋਣ ਡਈ ਤੇ ਜਾ ਕੇ ਤੇ ਫੇਰ ਮੈਨੂੰ ਨੀ ਪਤਾ ਤੇਰਾ ਕੀ ਬਣਨਾ ਵਾ।
ਹਾਏ ਰੱਬਾ, ਚੱਲ ਜਾ ਤੂੰ ਜਾ ਜਿਹੜੇ ਕੰਮ ਜਾਣਾ।
ਚੱਲ ਠੀਕ ਹੈ, ਮੈਂ ਚੱਲਦਾ ਵਾਂ। ਉਹ ਸੰਭਲ ਕੇ ਰਵੀਂ।
ਨਹੀਂ ਨਹੀਂ, ਮੈਂ ਸਮਝੀ ਲਿਮਕਾ ਦੀ ਬੋਤਲ ਲਈ ਆਈ ਇੱਕ।
ਹਾਂ।
ਬਾਕੀ ਚੰਦਰੀ ਨਹੀਂ।
ਦੀਪੂ ਕਿੱਧਰ ਗਿਆ ਵਾ? ਉਹ ਦੀਪੂ,
ਹਾਂ, ਆਉਂਦਾ ਆ, ਮੈਂ ਪਾਣੀ ਲਿਆਉਣ ਚੱਲਾਂ।
ਓਏ ਆ ਜਾ।
ਪਾਣੀ ਪੀਣਾ ਕਿ ਨਹੀਂ ਤੁਸੀਂ?
ਨਹੀਂ, ਪਾਣੀ ਪੂਣੀ ਨਹੀਂ ਪੀਣਾ, ਕੁਛ ਨਹੀਂ ਪੀਣਾ, ਆ ਜਾ।
ਚੱਲ ਠੀਕ ਆ, ਆਉਣਾ ਫਿਰ ਮੈਂ। ਹਾਂ ਦੱਸ।
ਹੋ ਗਈ ਗੱਲਬਾਤ?
ਗੱਲਬਾਤ ਹੋ ਗਈ ਹੈ।
ਇਹ ਲਓ ਕਰੋ ਫਿਰ, ਕਿੰਨੇ ਚ ਗੱਲ ਨਿਬੇੜੀ ਆ?
ਹਾਂ।
ਕਿੰਨੇ ਚ ਨਿਬੇੜੀ ਗੱਲ?
ਗੱਲ ਜਿੰਨੀ ਕਿਹਾ ਸੀ ਉਹ ਭਾ ਕਹਿੰਦਾ ਘੱਟ ਹੀ ਲਾਉਣਾ ਹੈ। ਕਿੰਨੇ ਦੇਣੇ ਯਾਰ ਤੁਸੀਂ ਦੱਸੋ।
ਕਿੰਨੀ ਪੈਲੀ? ਪੈਲੀ ਦੱਸੋ।
ਪੈਲੀ ਕਿੰਨੀ ਕਰਾਂਦੇ?
ਪੈਲੀ ਹੈਗੀ ਆ, 2 ਕੁ ਕਿੱਲੇ ਹੈਗੀ ਆ।
2 ਕਿੱਲੇ। ਕੱਢ ਕਾਪੀ ਪੈਨ ਆਪਣਾ, ਕਰ ਹਿਸਾਬ ਕਿੰਨੇ ਬਣਦੇ ਆ।
2 ਕਿੱਲੇ ਮੈਂ ਕਰੇ ਇੱਕ 35 ਕਰੋੜ ਮਿਲ ਜੂਗਾ।
35 ਕਰੋੜ।
ਇੱਕ ਦਾ?
ਨਹੀਂ ਨਹੀਂ, ਦੋਵਾਂ ਦਾ।
ਦੋਵਾਂ।
ਦੋਵਾਂ ਦਾ 35 ਪੁੰਦੀ ਨਹੀਂ।
ਨਹੀਂ ਨਹੀਂ।
ਵੇਖ ਲਓ ਹੁਣ ਤੁਸੀਂ।
30 ਦੋ ਦਾ ਕਹਿਣ ਡੇ ਅੱਗੇ ਤੇ।
ਨਹੀਂ ਨਹੀਂ।
30 ਦੇ ਕਿੱਲੇ ਦਾ ਕਹਿਣ ਡੇ ਤੁਸੀਂ।
ਇਹ ਉਹ ਅੱਗੇ ਤੁਹਾਡੇ ਕੋਲ ਗਿਆ ਸੀ ਨਾ ਹੁਣ ਆਪ।
ਉਦੋਂ ਮੈਂ ਪੈਲੀ ਥੋੜੀ ਸਮਝੀ ਸੀ।
ਨਾ ਨਾ, 35 ਨਹੀਂ ਮਿਲਣਾ।
ਨਹੀਂ ਨਹੀਂ।
ਮੈਂ ਡਬਲ ਲੈਣਾ ਭਰਾ, ਲੈਣਾ ਵੇਖ ਲਓ, ਨਹੀਂ ਤੇ ਮੈਂ ਅਜੇ ਵੜਿਆ ਜੀ।
ਮਰਜ਼ੀ ਤੁਹਾਡੀ।
ਯਾਰ ਪੈਸੇ ਦੇ ਵਿੱਚ ਹੀ ਆ, ਦੱਸ ਹੀ ਆ ਜਲਦੀ ਕਰ।
ਨਹੀਂ ਨਹੀਂ, ਉਹ ਕਿੰਨੇ ਮੰਗਦੇ ਉਹਨਾਂ ਨੂੰ ਪੁੱਛੋ।
ਤੁਸੀਂ ਕਿੰਨੇ ਮੰਗ?
ਮੈਂ ਘੱਟੋ ਘੱਟ 60 ਲੈਣਾ ਵਾ।
ਨਹੀਂ, 7 ਨਹੀਂ, 35 ਤੋਂ ਆ ਤੂੰ ਦੋ ਹੋਰ ਕਰ ਲਓ, 36 ਮਿਲ ਜੂ।
60 ਕਹਿਣ ਦੇ। 36 ਮਿਲ ਜੂਗਾ। ਹੌਲੀ ਹੌਲੀ ਵਧਾ ਦੋ। ਨਹੀਂ ਮੰਨਦੇ ਗੱਲ।
ਮੈਂ ਤਾਂ ਪਹਿਲਾਂ ਉਦੋਂ ਗਿਆ ਵਾ, ਮੈਂ ਕਿੰਨੇ ਲੈਣੇ ਆ?
ਤੇ ਮੈਂ ਤੈਨੂੰ ਉਦੋਂ ਦੱਸਿਆ, ਤੂੰ ਟਾਈਮ ਖਰਾਬ ਕੀਤਾ ਮੇਰਾ, ਮੈਂ ਉਹਨੇ ਚ ਹੋਰ ਸੌਦਾ ਮਾਰ ਲੈਣਾ।
ਤੇ ਹੁਣ ਜਿੰਨੇ ਹੈਗੇ ਕਿੱਟ ਚ ਫਿਰ ਦੇ ਹੋਣਾ ਫਿਰ ਕਿੰਨੇ ਫਿਰ?
ਨਹੀਂ ਨਹੀਂ।
ਮੈਂ ਫਿਰ ਕਿੱਲਾ ਵੇਚ ਲੈਂਦਾ ਵਾ। ਕਿੱਲਾ ਲੈ ਲਓ ਤੁਸੀਂ।
ਕਿੱਲਾ ਵੇਚ ਦੇ।
ਨਹੀਂ, ਕਿੱਲਾ ਨਹੀਂ ਦਾ ਲੈਣਾ, ਉਹ ਫਿਰ ਥਾਂ ਸਾਰਾ ਲਾ।
ਹਾਂ ਸਾਰਾ ਹੀ ਪਤਾ। ਚਲੋ
ਨਹੀਂ ਫਿਰ।
ਕਿੱਲੇ ਦਾ 30 ਕਰੋੜ ਥੋੜੀ ਚੱਲਦਾ, ਜਿੱਥੇ ਮਰਜ਼ੀ ਪਤਾ ਕਰ ਲਓ।
ਯਾਰ ਨਾ। ਯਾਰ ਨਾ ਤੁਹਾਡੀ ਨਾ ਤੂੰ ਇਹ ਆਪਣਾ ਐਂਡ ਲਾ ਦੱਸ ਦੇ ਕਿੰਨਾ ਲੈਣਾ।
ਚਲੋ 45 ਤੇ ਕਰੋ।
45।
40 ਚ ਡਨ ਹੋਈ, 50 ਦਾ ਚੈੱਕ ਲੈ ਲਓ।
ਲੱਗਦਾ ਤੇ ਕੋਈ ਚੈੱਕ ਨਹੀਂ ਲੱਭਣ ਦੇ ਖਾਲੀ ਕੀ ਵੇਚਣੀ ਦੋ।
ਤੁਹਾਨੂੰ ਚੈੱਕ ਨਹੀਂ ਲੱਭਣ ਡਿਆ, ਤੁਸੀਂ ਕੀ ਕਰਨਾ? ਚੈੱਕ ਲੱਭਣ ਨਹੀਂ ਡਿਆ ਤੁਹਾਨੂੰ ਤੇ। ਐਡੀ ਬੇਤਬਾਰੀ ਆ, ਬਾਹਰ ਅੰਦਰ ਅੰਦਰ ਸਾਈਨ ਕਰੀ ਜਾਂਦਾ।
ਭਾਜੀ ਤਾਂ ਸਾਹਮਣੇ ਨਹੀਂ ਕਰਦੀ ਦੇ, ਆਦਾ ਰੋਜ਼ ਦਾ ਕੰਮ ਆ।
ਕਈ ਬੰਦੇ ਵੇਖੀਏ ਹਿਸਾਬ ਕਰ।
ਚਲੋ ਠੀਕ ਹੈ।
ਚਲੋ ਠੀਕ ਹੈ ਬਾਈ।
ਪਹੁੰਚੋ ਜੀ।
ਓਕੇ ਭਾਜੀ, ਐਨਕ ਐਨਕ ਦੇ ਦਿਓ।
ਅੱਛਾ, ਤੇਰੀ ਆ?
ਇਹ ਹੁਣ
ਮੇਰੀ ਆ। ਠੀਕ ਆ ਭਾਈ।
ਚਲੋ ਠੀਕ ਹੈ ਭਾਈ।
ਚੰਗਾ ਬਈ।
ਚਲੋ ਠੀਕ, ਚਲੋ ਮੰਤਰੀ ਸਾਹਿਬ, ਹੋ ਗਿਆ ਸੌਦਾ।
ਚਲੋ ਜੀ।
ਚੱਲੀ।